ਤੇਰੇ ਮੇਰੇ ਮੈਂ ਕਿਤੇ ਵੀ ਨਹੀਂ ਗਿਆ ਨਾ ਮੇਰੇ ਮਾਮੇ ਦੀ ਗਿਆ ਕਿਤੇ ਵੀ ਨਹੀਂ ਨਾ ਪ੍ਰਾਪਤ ਤੱਕ ਨਹੀਂ ਲਾਈ ਮੈਂ ਆਮ ਚੱਲਿਆ ਬਸ ਆਪਣਾ ਕੰਮ ਫਤਿਹੋ ਜੀ ਪਰ ਤੇਰੀ ਘਾਟ ਤਾਂ ਨਹੀਂ ਪੂਰੀ ਹੁੰਦੀ ਤੇਰਾ ਘਰਵਾਰ ਸਭ ਬਣ ਗਿਆ ਤੇ ਇੱਕ ਬਿਹਤ ਭਾਵੁ ਕਰ ਦੇ ਵਾਲੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਪੁੱਤ ਵੱਲੋਂ ਮਾਂ ਦੀ ਮੌਤ ਦਾ ਦੁੱਖ ਜਰਿਆ ਨਹੀਂ ਗਿਆ ਅਤੇ ਉਸ ਵੇਲੇ ਆਪਣੇ ਮਾਂ ਦੇ ਪੁੱਤ ਨੂੰ ਹੀ ਤਿਆਰ ਕਰਵਾਇਆ ਗਿਆ ਜਦੋਂ ਮਾਂ ਦਾ ਬੁੱਤ ਤਿਆਰ ਹੋ ਕੇ ਘਰ ਪਹੁੰਚਦਾ ਹੈ ਤਾਂ ਪੁੱਤ ਦੇ ਕਾਲਜ ਦੇ ਵਿੱਚ ਠੰਡ ਪੈ ਜਾਂਦੀ ਹੈ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਇਹ ਬੁੱਤ ਤਿਆਰ ਹੋ ਕੇ ਘਰ ਪਹੁੰਚਦਾ ਹੈ ਪੁੱਤ ਨੂੰ ਸਕੂਨ ਮਿਲ ਜਾਂਦਾ ਹੈ ਪੁੱਤ ਆਪਣੇ ਮਾਂ ਦੇ ਬੁੱਤ ਦੇ ਨਾਲ ਗੱਲਾਂ ਕਰਦਾ ਹੋਇਆ ਨਜ਼ਰ ਆਉਂਦਾ ਹੈ ਫੁੱਤ ਵੱਲੋਂ ਵੀ ਦੱਸਿਆ ਗਿਆ ਹੈ ਕਿ ਜਦੋਂ ਉਹ ਕਿਸੇ ਕੰਮਕਾਜ ਲਈ ਬਾਹਰ ਜਾਂਦਾ ਹੈ ਤਾਂ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਦਾ ਹੈ ਅਤੇ ਘਰ ਦੇ ਵਿੱਚ ਜੇ ਕਿਸੇ ਗੱਲ ਨੂੰ ਲੈ ਕੇ ਕੋਈ ਸਲਾਹ مشورہ ਕਰਨਾ ਹੁੰਦਾ ਹੈ ਤਾਂ ਉਹ ਆਪਣੀ ਮਾਂ ਦੇ ਬੁੱਤ ਦੇ ਨਾਲ ਗੱਲਾਂ ਕਰਦਾ ਹੈ ਤਾਂ ਉਸ ਤੋਂ ਬਾਅਦ ਉਸ ਕੰਮ ਨੂੰ ਨਿਪਟਾਉਂਦੇ ਨੇ ਤਾਂ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਹੀ ਉਹ ਆਪਣੇ ਘਰ ਤੋਂ ਬਾਹਰ ਜਾਂਦਾ ਹੈ ਤੁਹਾਨੂੰ ਦੱਸ ਦਿੰਨੇ ਕਿ ਇਹ ਪੂਰਾ ਮਾਮਲਾ ਸੰਗਰੂਰ ਦੇ ਡੜਬਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਬੇहद ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਇਸ ਸਖਸ਼ ਦਾ ਨਾਮ ਮਨਪ੍ਰੀਤ ਸਿੰਘ ਹੈ ਜਿਸ ਵੱਲੋਂ ਆਪਣੇ ਸਵਰਗਵਾਸੀ ਮਾਂ ਦਾ ਬੁੱਤ ਤਿਆਰ ਕਰਵਾਇਆ ਗਿਆ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਇਹ ਬੁੱਤ ਉਸ ਵੱਲੋਂ ਬਣਵਾਇਆ ਗਿਆ ਜਿਸ ਨੇ ਸਿੱਧੂ ਮਸੂਵਾਲਾ ਦਾ ਬੁੱਤ ਬਣਾਇਆ ਸੀ ਤਾਂ ਉਸ ਕਾਰੀਗਰ ਤੋਂ ਇਸ ਸਖਸ਼ ਵੱਲੋਂ ਆਪਣੀ ਮਾਂ ਦੇ ਬੁੱਤ ਨੂੰ ਤਿਆਰ ਕਰਵਾਇਆ ਗਿਆ ਤੇ ਜਦੋਂ ਘਰ ਪਹੁੰਚਦਾ ਹੈ ਤਾਂ ਉਸ ਨੂੰ ਇੰਜ ਲੱਗਦਾ ਹੈ ਕਿ ਸੱਚਮੁੱਚ ਦੇ ਵਿੱਚ ਹੀ ਮਾਂ ਉਸਦੇ ਕੋਲ ਬੈਠੀ ਹੈ ਬੁੱਤ ਬਾਰੇ ਵੀ ਦੱਸਿਆ ਗਿਆ ਹੈ ਕਿ ਜਦੋਂ ਕੋਈ ਖੁਸ਼ੀ ਵਾਲਾ ਸਮਾਂ ਹੁੰਦਾ ਹੈ ਤਾਂ ਉਸ ਸਮੇਂ ਮਾਂ ਨੂੰ ਤਿਆਰ ਕੀਤਾ ਜਾਂਦਾ ਹੈ ਅਤੇ ਪੋਤੀ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਆਪਣੀ ਦਾਦੀ ਦੇ ਨਾਲ ਗੱਲਾਂ ਕਰਦੀ ਹੋਈ ਨਜ਼ਰ ਆਉਂਦੀ ਹੈ ਤਾਂ ਬੇहद ਹੀ ਪਾਉ ਕੱਟਣ ਵਾਲੀਆਂ ਇਹ ਵੀਡੀਓ ਜਿਹੜੀਆਂ ਨੀਸ ਸਾਹਮਣੇ ਆਈਆਂ ਨੇ ਤਾਂ ਅਕਸਰ ਹੀ ਅਸੀਂ ਵੇਖਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਪੁੱਤ ਕਪੁੱਤ ਹੋ ਚੁੱਕੇ ਨੇ ਆਪਣੀ ਮਾਪੇ ਨੂੰ ਜਿਹੜਾ વૃਦਾશ્રਮ ਦੇ ਵਿੱਚ ਛੱਡ ਦਿੰਦੇ ਆ ਸੜਕਾਂ ਉੱਤੇ ਛੱਡ ਦਿੰਦੇ ਆ ਕਹਿਣ ਦਾ ਮਤਲਬ ਹੈ ਕਿ ਮਾਂ ਦੇ ਪਿਆਰ ਨੂੰ ਪੁੱਤ ਜਿਹੜੇ ਨੇ ਅੱਜਕੱਲ ਭੁੱਲਦੇ ਜਾ ਰਹੇ ਨੇ ਪਰ ਉਹੀ ਹੀ ਤਸਵੀਰ ਜਿਹੜੀ ਸਾਹਮਣੇ ਆਈ ਹੈ ਇਸ ਨੇ ਇਹ ਅਹਿਸਾਸ ਕਰਵਾ ਦਿੱਤਾ ਹੈ ਕਿ ਮਾ ਪਾਵੇਂ ਇਸ ਦੁਨੀਆ ਦੇ ਵਿੱਚ ਨਾ ਹੋਵੇ ਪਰ ਫਿਰ ਵੀ ਮਾਂ ਆਪਣੇ ਪੁੱਤ ਦੇ ਦਿਲਾਂ ਦੇ ਵਿੱਚ ਰਹਿੰਦੀ ਹੈ ਜਿਸ ਕਰਕੇ ਪੁੱਤਰ ਨਾਲ ਜ਼ਿਆਦਾ ਭਾਵੁਕ ਹੁੰਦਾ ਹੈ ਉਸ ਦਾ ਦਿਲ ਨਹੀਂ ਲੱਗਦਾ ਤਾਂ ਉਸ ਵੱਲੋਂ ਇਹ ਤਰੀਕਾ ਅਪਣਾਇਆ ਗਿਆ ਕਿ ਆਪਣੀ ਮਾਂ ਦੇ ਬੁੱਤ ਨੂੰ ਤਿਆਰ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਉਹ ਉਸ ਮਾਂ ਦੇ ਬੁੱਤ ਦੇ ਨਾਲ ਗੱਲਾਂ ਕਰਦਾ ਹੋਇਆ ਨਜ਼ਰ ਆਉਂਦਾ ਹੈ ਜੀ ਕੀ ਨਾਮ ਤੁਹਾਡਾ ਮਨਪੀਰ ਸਿੰਘ ਜੀ ਮਨਪੀਰ ਸਿੰਘ ਜੀ ਅਸੀਂ ਦੇਖ ਰਹੇ ਹਾਂ ਤੁਸੀਂ ਆਪਣੀ ਮਾਤਾ ਜੀ ਦਾ ਸਟੈਚੂ ਬਣਵਾਇਆ ਹੈ ਪਹਿਲਾਂ ਤਾਂ ਇਹ ਦੱਸੋ ਕਦੋਂ ਆਕਾਲ ਚਲਾਣਾ ਕਰਗੇ ਸੀ ਤੁਹਾਡੇ ਮਾਤਾ ਜੀ ਮਾਤਾ ਜੀ ਜਾਨੀ ਕਿ 7 ਤਰੀਕ ਨੂੰ ਬਿਮਾਰ ਹੋਏ ਸੀ ਜੀ ਜਾਨੀ ਕਿ 8 ਤਰੀਕ ਨੂੰ ਸ਼ਾਮ ਨੂੰ ਲਾ ਲਓ ਜੀ ਆਕਾਲ ਚਲਾਣਾ ਕਰਗੇ ਸੀ ਅੱਛਾ ਜੀ ਸੋ ਉਸ ਤੋਂ ਬਾਅਦ 6 ਨੂੰ ਅਸੀਂ ਲੈ ਗਈ ਸੀ ਹਤੋ ਜੀ 6 ਨੂੰ ਫਿਰ ਜ਼ਹਿਨ ਚਾਹ ਵੀ ਮਾਤਾ ਦੀ ਕਮੀ ਜਿਹੜੀ ਹੈਗੀ ਹੈ ਸਟੈਚੂ ਦੀ ਜਿਹੜੀ ਪੂਰੀ ਕੀਤੀ ਜਾਵੇ ਹਾਂ ਜੀ ਜਾਨੀ ਕਿ ਇਹਨਾਂ ਨਾਲ ਗੱਲਾਂ ਮੱਤਾ ਕਰਕੇ ਜੀ ਸਾਰੀ ਚੀਜ਼ ਆਪਾਂ ਕੋਈ ਡਿਸੀਜਨ ਹੁੰਦਾ ਜੀ ਘਰ 'ਚ ਕੁਝ ਕੰਮ ਕਰਨਾ ਹੋਵੇ ਨਾ ਸਵੇਰੇ ਅਸ਼ੀਰਵਾਦ ਲੈ ਕੇ ਜਾਣਾ ਜੀ ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਜਾਨਕੀ ਮਤ ਇਹ ਤਸੱਲੀ ਮਿਲ ਜਾਂਦੀ ਵੀ ਹਾਂਜੀ ਹਾਂਜੀ ਹਾਂ ਕਹਿੰਦੇ ਠੀਕ ਹੈ ਅਸੀਂ ਦੇਖ ਰਹੇ ਹਾਂ ਮਾਤਾ ਜੀ ਦੇ ਸੂਟ ਵੀ ਬਹੁਤ ਸੋਹਣਾ ਪਾਇਆ ਹੋਇਆ ਸੋ ਜਿਵੇਂ ਕੋਈ ਤਿਹਾਰ ਹੁੰਦਾ ਕੋਈ ਫੰਕਸ਼ਨ ਹੁੰਦਾ ਤਾਂ ਫਿਰ ਸੂਟ ਵੀ ਬਦਲੇ ਜਾਂਦੇ ਹਾਂ ਹਾਂਜੀ ਸੂਟ ਅਸੀਂ ਚੇਂਜ ਕਰਦੇ ਹਾਂ ਕੋਈ ਤਿਹਾਰ ਹੁੰਦਾ ਕੋਈ ਬਰਥਡੇ ਹੁੰਦਾ ਮੇਰੀ ਗੁੜੀਆ ਨੂੰ ਬਹੁਤ ਪਿਆਰ ਕਰਦੇ ਸੀ ਉਹਦਾ ਬਰਥਡੇ ਆਏਗਾ ਹੁਣ ਉਹਦੇ ਪਾਸੇ ਨਵਾਂ ਸੂਟ ਤਿਆਰ ਕਰਾਵਾਂਗੇ ਮਾਤਾ ਜੀ ਠੀਕ ਹੈ ਸੋ ਮਾਤਾ ਜੀ ਦੀ ਡੈਥ ਕਿੰਨੀ ਹੋਈ ਮਾਤਾ ਜੀ ਜਾਨਕੀ ਥੋੜਾ ਜਿਹਾ ਪਹਿਲਾਂ ਤੋਂ ਪਹਿਲਾਂ 3 3-4 ਮਹੀਨੇ ਪ ਪ੍ਰੇਡ ਤੋਂ ਬਾਅਦ ਇਹਨਾਂ ਨੂੰ ਥੋੜਾ ਜਿਹਾ ਤਕਲੀਫ ਰਹੀ ਸੀ ਥੋੜੀ ਜੀ ਵੈਸੇ ਪ੍ਰੇਡ ਬਿਲਕੁਲ ਸਹੀ ਹੋ ਗਿਆ ਸੀ ਸਾਰਾ ਕੁਝ ਸਹੀ ਹੋ ਗਿਆ ਸੀ ਡਾਕਟਰ ਤੋਂ ਉਦੋਂ ਬਾਅਦ ਚ ਵੀ ਚੈੱਕਅਪ ਕਰਾਇਆ ਉਦੋਂ ਬਾਅਦ ਚ ਬਸ ਇਹ ਪਤਾ ਨਹੀਂ ਇੱਕਦਮ ਬੀਪੀ ਲੋਅ ਰਹਿਣ ਲੱਗ ਗਿਆ ਸੀ ਬੀਪੀ ਲੋਅ ਰਹਿਣ ਕਰਕੇ ਥੋੜਾ ਜਿਹਾ ਪਤਾ ਨਹੀਂ ਕਿਡਨੀਆਂ ਤੇ ਅਸਰ ਹੋਇਆ ਪਤਾ ਨਹੀਂ ਕਿਸ ਚੀਜ਼ ਦਾ ਹੋਇਆ ਜੀ ਉਸ ਤੋਂ ਬਾਅਦ ਤਾਂ ਠੀਕ ਨਹੀਂ ਹੋਈ ਇੱਕਦਮ ਹੀ ਬਿਮਾਰ ਹੋ ਗਏ 6 ਤਰੀਕ ਨੂੰ ਇਹ ਮਾਤਾ ਜੀ ਦਾ ਸਟੈਚੂ ਤੁਸੀਂ ਕਿੱਥੋਂ ਬਣਵਾਇਆ ਜੀ ਮਾਤਾ ਦਾ ਸਟੈਚੂ ਮੈਂ ਇਕਵਾਲ ਸਿੰਘ ਗਿੱਲ ਤੋਂ ਬਣਾਈ ਜਿਨ੍ਹਾਂ ਨੇ ਸਿੱਧੂ ਮੂਸੇ ਵਾਲੇ ਦਾ ਬਣਾਇਆ ਸੀ ਪਾਣ ਉਹਨਾਂ ਨੇ ਤਿਆਰ ਕਰਿਆ ਜੀ ਕਿੰਨੇ ਸਮੇਂ ਵਿੱਚ ਬਣ ਗਿਆ ਸਟੈਚੂ ਜੀ ਤਿੰਨ ਮਹੀਨੇ ਲੱਗੇ ਜੀ ਤਿੰਨ ਮਹੀਨਿਆਂ ਦੇ ਵਿੱਚ ਤਿਆਰ ਕਰਿਆ ਜੀ ਉਹਨਾਂ ਨੇ ਜਦੋਂ ਸਟੈਚੂ ਬਣਵਾਇਆ ਤੁਸੀਂ ਕੀ ਕੁਝ ਉਹਨਾਂ ਨੂੰ ਮਹਈਆ ਕਰਾ ਕੇ ਦਿੱਤਾ ਫੋਟੋ ਦਿੱਤੀ ਕਿ ਉਹਨਾਂ ਨੂੰ ਫੋਟੋ ਦਿੱਤੀ ਜੀ ਉਹਨਾਂ ਨੇ ਕੱਦ ਪੁੱਛਿਆ ਜੀ ਉਹਨਾਂ ਨੇ ਕਿੰਨਾ weight ਹੈ ਜੀ weight ਪੁੱਛਿਆ ਜੀ ਫਿਰ ਉਦੋਂ ਬਾਅਦ suit ਮੰਗਾਇਆ ਜੀ ਉਹਨਾਂ ਦੇ ਪੈਰ ਦੀ ਜੁੱਤੀ ਹੈ ਜੁੱਤੀ ਦਾ ਵੀ ਜਿਹੜਾ ਮਾਪ ਸੀ ਉਹ ਸੇਮ ਰੱਖਿਆ ਜੀ ਉਹਨਾਂ ਨੇ ਇਸ ਕੱਲੀ ਕਲੀ ਚੀਜ਼ ਉਹਨਾਂ ਨੇ ਪੁੱਛੀ ਹੈ ਜੀ ਵੀ ਕਿੰਨਾ weight ਸੀ ਕਿੰਨੇ ਕੁ ਹੈਲਦੀ ਸੀ ਉਹਨਾਂ ਨੇ ਫੋਟੋ ਬਾਰ-ਬਾਰ ਫੋਟੋ ਮੰਗਾਈ ਦੀ ਵੀ ਕਿ ਤੇ ਸੂਟ ਦੇ ਹਿਸਾਬ ਨਾਲ ਮਾਫ ਕੇ ਉਹਨਾਂ ਨੇ ਬਿਲਕੁਲ ਐਕਿਊਰੇਟ ਐਵੇਂ ਬਣਾਏ ਖਰਚਾ 1 ਲੱਖ ਰੁਪਏ ਹਾਂ ਖਰਚੇ ਦੀ ਕੋਈ ਗੱਲ ਨਹੀਂ ਖਰਚੇ 5 ਲੱਖ ਰੁਪਏ ਦਾ ਬਣਦਾ ਪਰ ਫਿਰ ਵੀ ਬਣਵਾਉਣਾ ਸੀ ਜੀ ਤੇ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਤੁਸੀਂ ਇੱਕ ਪੁੱਤ ਦੀ ਮਿਸਾਲ ਜਿਹੜੀ ਹੈਗੀ ਹੈ ਅੱਜ ਬਣ ਕੇ ਸਾਹਮਣੇ ਆਇਆ ਅੱਜ ਕੱਲ ਤੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਆਪਣੇ ਮਾਪਿਆਂ ਨੂੰ ਭੁੱਲ ਜਾਂਦੇ ਨੇ ਵਿਦਾ ਅਸ਼ਮਤ ਤੱਕ ਛੱਡ ਜਾਂਦੇ ਨੇ ਤੁਸੀਂ ਮਰਨ ਤੋਂ ਬਾਅਦ ਵੀ ਉਹਨਾਂ ਦਾ ਸਰੂਪ ਹੈ ਜਿਹੜਾ ਉਹ ਸਟੈਚੂ ਦੇ ਰੂਮ ਚ ਸਾਹਮਣੇ ਬੈਠੇ ਹਾਂ ਹਾਂ ਜੀ ਸਟੈਚੂ ਦੇ ਰੂਮ ਚ ਸਾਹਮਣੇ ਬੈਠੇ ਇੱਕਦਮ ਜੀ ਅਸੀਂ ਹੁਣ ਵਰਸੋਡੀ ਕਰੀ ਸੀ ਮਾਤਾ ਦੀ ਪਿੱਛੇ ਜੇ ਜਾਨਕਿ ਅਸੀਂ ਜਦੋਂ ਸਵਾਰੀ ਲੈ ਕੇ ਆਏ ਨਾ ਉਹ ਉੱਥੇ ਮਾਤਾ ਬੈਠੇ ਸੀ ਜਾਨਕਿ ਉਹ ਵੀ ਕਹਿਣ ਲੱਗੇ ਮਾਤਾ ਤੁਹਾਨੂੰ ਉੱਪਰ ਹੀ ਬੈਠਣਾ ਚਾਹੀਦਾ ਵੀ ਮਹਾਰਾਜ ਦੀ ਸਵਾਰੀ ਹੈ ਜੀ ਉਹਨਾਂ ਨੇ ਫਿਰ ਜਲਤਿਆਂ ਨਾਲ ਦੇਖਿਆ ਸਿਚੇਪੇ ਤੇ ਮੈਂ ਦੱਸਿਆ ਵੀ ਇਹ ਸਟੈਚੂ ਹੈ ਉਹ ਵੀ ਹੈਰਾਨ ਰਹਿ ਕੇ ਕੋਈ ਵੀ ਨਵਾਂ ਬੰਦਾ ਆਉਂਦਾ ਜੀ ਇੱਕਦਮ ਇਹ ਸੋਚਦਾ ਵੀ ਬਿਲਕੁਲ ਸਹੀ ਹੈ ਤੁਸੀਂ ਤਾਂ ਗੱਲ ਕਰ ਰਹੇ ਸੀ ਕਿ ਤੁਹਾਡੇ ਦੇ ਬੰਦਾ ਆਇਆ ਸੀ ਹਾਂ ਸਾਡੇ ਘਰੇ ਇੱਥੇ ਪਿਆ ਸੀ ਤੇ ਉਹ ਉਸ ਦੇ ਬਾਗੇ ਨੂੰ ਜਾਣੀ ਸਾਡੇ ਘਰੇ ਮੇਰੀ ਯਾਨੀ ਕਿ ਸਾਡਾ ਦੋਸਤ ਵੀ ਹੈ ਯਾਨੀ ਕਿ ਆਪਣੇ ਆਰਤੀ ਦਾ ਮਨੀਮ ਵੀ ਹੈ ਉਹ ਗੱਡੀ ਲੈ ਕੇ ਗਿਆ ਸੀ ਉਹਦੇ ਬੇਟੇ ਦਾ ਨਾ ਪੇਪਰ ਸੀ ਉਹ ਆ ਕੇ ਗੱਡੀ ਖੜਾ ਕੇ ਚਾਬੀ ਇੱਥੇ ਰੱਖ ਕੇ ਨਾ ਇੱਥੇ ਬੈਠ ਕਰੇ ਕੋਈ ਹੈ ਨਹੀਂ ਸੀ ਗੁਜ਼ਰਦੀ ਉਹ ਇੱਥੇ ਬਹਿ ਕੇ ਨਾ ਮਾਤਾ ਦੇ ਸਟੈਚੂ ਪਿਆ ਸੀ ਯਾਨੀ ਕਿ ਇੱਥ ਮਾਤਾ ਕਹਿੰਦੀ ਦੇਖਿਆ ਕਰੋ ਨੀਵੀਂ ਪਾਈ ਬੈਠੇ ਰਹੇ ਜੀ 5-7 ਮਿੰਟ ਕੋਈ ਹੈ ਨਹੀਂ ਸੀ ਉਹ ਫੇਰ ਦੇਖਿਆ ਕਰੇ ਫਿਰ ਮਾਤਾ ਉਹ ਜਾ ਕੇ ਜਾਨਕੀ ਇੱਕਦਮ ਰੁਸ ਕੇ ਭੱਗ ਗਿਆ ਜੀ ਆਪਦੇ ਡੈਡੀ ਨੂੰ ਕਹਿੰਦਾ ਯਾਰ ਘਰੇ ਮਾਤਾ ਬੈਠੇ ਸੀ ਡੈਡੀ ਉਹਨਾਂ ਤਾਂ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਉਹ ਤਾਂ ਉਹਦੇ ਡੈਡੀ ਨੂੰ ਪਤਾ ਸੀ ਉਹ ਜਾਨਕੀ ਭੋਗ ਤੇ ਆਏ ਸੀ ਉਹਨਾਂ ਨੇ ਦੱਸਿਆ ਵੀ ਉਹ ਕਿਹੜੇ ਕਮਰੇ ਚ ਗਿਆ ਸੀ ਉਹਨਾਂ ਸਾਰੀ ਚੀਜ਼ ਪੁੱਛੀ ਵੀ ਮਾਤਾ ਇਹ ਜੀ ਸੀ ਉਹਨਾਂ ਨੇ ਜਦੋਂ ਦੱਸਿਆ ਵੀ ਇਹ ਤਾਂ ਉਹਦਾ ਸਟੈਚੂ ਬਣਾਇਆ ਹੋਇਆ ਉਹ ਵੀ ਹੈਰਾਨ ਰਹਿ ਗਿਆ ਉਹ ਵੀ ਜਾਨਕੀ ਪਤਾ ਨਹੀਂ ਲੱਗਿਆ 10-15 ਮਿੰਟ ਇੱਥੇ ਰੂਮ 'ਚ ਬਹਿ ਕੇ ਵੀ ਚਲ ਗਏ ਸੀ ਇਹ ਕੀ ਹੈ ਸੋ ਤੁਸੀਂ ਗਰੀਬੀ ਦੀ ਬਹੁਤ ਠੰਡਾਈ ਅੱਜ ਤੁਸੀਂ ਚਲੋ ਕਾਮਯਾਬੀ ਦੀ ਬੰਦੀਆਂ ਚੁਰੇਓ ਪਰ ਅੱਜ ਮਾਤਾ ਜੀ ਨਾਲ ਨਹੀਂ ਹੈਗੇ ਅੱਜ ਮਾਤਾ ਨਹੀਂ ਹੈਗੇ ਬਸ ਆਪਾਂ ਜੇ ਹੁੰਦੇ ਬਹੁਤ ਖੁਸ਼ ਹੁੰਦੇ ਜੀ ਜਾਨੀ ਕਿ ਮਾਤਾ ਆਪਣੀਆਂ ਤਰੱਕੀ ਦੇਖ ਕੇ ਮਾਵਾਪ ਬਹੁਤ ਖੁਸ਼ ਹੁੰਦਾ ਬੇ ਪੁੱਤਰੀ ਤਰੱਕੀ ਦੇਖ ਕੇ ਅੱਜ ਨਹੀਂ ਹੈਗੇ ਸੋਚਦੇ ਵੀ ਕਾਸ ਜੇ ਥੋੜੇ ਜਿਹਾ ਪੈਸਾ ਘੱਟ ਹੋਵੇ ਮਾਵਾਪ ਹੁਣ ਮਾਵਾਪ ਤੋਂ ਉੱਪਰ ਕੋਈ ਕੀਮਤ ਨਹੀਂ ਜੀ ਕਿੰਨਾ ਕੁ ਆਪਾਂ ਕਹ ਜੀ ਫਰਕ ਆ ਗਿਆ ਹੁਣ ਜ਼ਿੰਦਗੀ 'ਚ ਜਦੋਂ ਮਾਤਾ ਜੀ ਜਿਉਂਦੇ ਸੀ ਪਹਿਲਾਂ ਕਿੰਨੀ ਕੁ ਗਰੀਬੀ ਸੀ ਤੇ ਹੁਣ ਹੁਣ ਦੇ ਹਾਲਾਤ ਕੀ ਨੇ ਹੁਣ ਦੇ ਹਾਲਾਤ ਬਿਲਕੁਲ ਵਧੀਆ ਜ਼ਿੰਦਗੀ ਜਿਉਂਦੇ ਨੇ ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ ਜੀ ਸਾਰੀ ਚੀਜ਼ ਹੈਗੀ ਹੈ ਜੀ ਖੇਤੀ ਵਧੀਆ ਕਰ ਰਹੇ ਆ ਜੀ ਸਾਰੀ ਚੀਜ਼ ਤੇ ਕੋਈ ਪ੍ਰਮਾਤਮਾ ਨੇ ਕਮੀ ਨਹੀਂ ਛੱਡੀ ਪਰ ਮਾਂ ਪਹਿਲਾਂ ਫਾਦਰ ਮੇਰਾ 2013 ਜਿਹੜਾ ਡੈਥ ਹੋ ਗਈ ਸੀ ਉਦੋਂ ਹਾਲਾਤ ਬਹੁਤ ਮਾੜੇ ਸੀ ਉਦੋਂ ਦਾ ਉਦੋਂ ਬਾਅਦ ਥੋੜੀ ਥੋੜੀ ਜਨਕੀ ਅਸੀਂ ਜੋਬ ਕਰਨ ਲੱਗੇ ਹੌਲੀ ਹੌਲੀ ਤਰੱਕੀ ਤੇ ਵਾਸ ਆਈ ਜੀ ਚਲੋ ਹੁਣ ਇਹ ਮਹਿਸੂਸ ਕਰ ਰਿਹਾ ਵੀ ਅਸੀਂ ਇਹ ਨਹੀਂ ਸੋਚ ਰਹੇ ਮਾਤਾ ਜੀ ਚਲੇ ਗਏ ਇਹ ਮਹਿਸੂਸ ਕਰਦੇ ਮਾਤਾ ਜੀ ਮੇਰੇ ਨਾਲ ਹੀ ਹੈ ਮੈਂ ਇਹਨਾਂ ਦਾ ਸਰਵਾਰਤ ਲੈ ਕੇ ਜਾਂਦਾ ਜੋ ਵੀ ਕੰਮ ਸੋਚ ਕੇ ਜਾਂਦੇ ਉਹ ਹਰ ਇੱਕ ਸਕਸੈਸਫੁਲ ਹੁੰਦਾ ਜੀ ਗੱਲਾਂ ਬਾਤਾਂ ਕਰਦੇ ਹੋ ਮਾਤਾ ਜੀ ਨਾਲ ਬਹੁਤ ਜ਼ਿਆਦਾ ਮੈਨੂੰ ਪੁੱਛਦੇ ਵੀ ਮਾਤਾ ਜੀ ਮੈਂ ਕੋਈ ਵੀ ਕੋਈ ਵੀ ਨਵਾਂ ਡਿਸੀਜਨ ਲੈਣਾ ਹੁੰਦਾ ਮਾਤਾ ਕੋਲ ਬੈਠ ਕੇ ਪੁੱਛਦਾ ਤੇ ਇਹਨਾਂ ਨੂੰ ਇਹ ਲੱਗਦਾ ਦਿਲ ਤੋਂ ਅੰਦਰੋਂ ਆਤਮਾ ਤੋਂ ਵੀ ਹਾਂ ਜਾਂ ਹਾਂ ਕਰਦੀ ਜੇ ਨਹੀਂ ਨਾ ਇਹ ਨਾ ਕਰਦੀ ਉਹ ਮੰਨ ਕੇ ਫੈਸਲਾ ਸਿਰ ਮੱਥੇ ਹੁੰਦਾ ਜੀ ਉਹ ਵੀ ਫੈਸਲਾ ਸਿਰ ਮੱਥੇ ਹੁੰਦਾ ਜੀ